ਦਰਸ਼ਕੋ, ਅੱਜ ਦੀ ਜਿਹੜੀ ਸੱਚੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਹ ਤੁਹਾਨੂੰ ਹਿਲਾ ਕੇ ਰੱਖ ਦੇਊਗੀ। ਕਿਵੇਂ ਇੱਕ 20 ਸਾਲ ਦੀ ਲੜਕੀ 60 ਸਾਲ ਦੇ ਬੁੱਢੇ ਨੂੰ ਪਿਆਰ ਕਰ ਬੈਠਦੀ ਆ। ਹਾਲਾਂਕਿ ਉਹ ਬੁੱਢਾ ਸੀ ਜਿਹੜਾ ਉਸ ਲੜਕੀ ਦਾ ਸਕਾ ਫੁੱਫੜ ਲੱਗਦਾ ਸੀ। ਹਾਲਾਂਕਿ ਜਦੋਂ ਇਸ ਘਟਨਾ ਬਾਰੇ ਉਸ ਦੀ ਭੂਆ ਨੂੰ ਪਤਾ ਲੱਗਦਾ ਤਾਂ ਫਿਰ ਉਸ ਲੜਕੀ ਦਾ ਵਿਆਹ ਕਰ ਦਿੱਤਾ ਜਾਂਦਾ, ਪਰ ਥੋੜ੍ਹੇ ਟਾਈਮ ਬਾਅਦ ਉਸਦੇ ਪਤੀ ਦਾ ਕਤਲ ਹੋ ਜਾਂਦਾ ਤੇ ਜਦੋਂ ਉਸ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਆ, ਜੋ ਨਿਕਲ ਕੇ ਸਾਹਮਣੇ ਆਉਂਦਾ ਸਭ ਦੇ ਰੋਂਗਟੇ ਖੜ੍ਹੇ ਕਰਕੇ ਰੱਖ ਦਿੰਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ, ਇਹ ਘਟਨਾ ਬਿਹਾਰ ਦੇ ਨਾਲ ਸੰਬੰਧਿਤ ਹੈ, ਜ਼ਿਲ੍ਹਾ ਔਰੰਗਾਬਾਦ, ਨਵੀਨ ਨਗਰ ਥਾਣਾ ਖੇਤਰ। ਇੱਥੋਂ ਦੀ ਰਹਿਣ ਵਾਲੀ ਗੁੰਜਾ ਨਾਂ ਦੀ ਲੜਕੀ ਛੋਟੀ ਹੁੰਦੀ ਹੀ ਆਪਣੇ ਭੂਆ ਫੁੱਫੜ ਕੋਲੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਆਪਣੀ ਭੂਆ ਕੋਲੇ ਰਹਿ ਕੇ ਉਹ ਪੜ੍ਹਾਈ ਕਰਦੀ ਹੈ। ਇਸ ਤੋਂ ਬਾਅਦ ਹੌਲੀ ਹੌਲੀ ਉਹ ਵੱਡੀ ਹੋ ਜਾਂਦੀ ਹੈ। ਜਿਵੇਂ ਜਿਵੇਂ ਉਹ ਵੱਡੀ ਹੁੰਦੀ ਜਾਂਦੀ ਹੈ ਤਾਂ ਉਸਦੀ ਜਿਹੜੀ ਨੇੜਤਾ ਗੀ ਆਪਣੇ ਫੁੱਫੜ ਦੇ ਨਾਲ ਜ਼ਿਆਦਾ ਵੱਧ ਜਾਂਦੀ ਹੈ। ਹੌਲੀ ਹੌਲੀ ਉਹ ਆਪਣੇ ਫੁੱਫੜ ਦੇ ਨਾਲ ਪਿਆਰ ਕਰ ਬੈਠਦੀ ਹੈ। ਇਸ ਤੋਂ ਬਾਅਦ ਉਹ ਉਸਦੇ ਨਾਲ ਨਜਾਇਜ਼ ਸੰਬੰਧਾਂ ਦੇ ਵਿੱਚ ਆ ਜਾਂਦੀ ਹੈ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ ਤਾਂ ਇੱਕ ਦਿਨ ਕੀ ਹੁੰਦਾ, ਉਸਦੀ ਭੂਆ ਉਸਨੂੰ ਰੰਗੇ ਹੱਥੀਂ ਫੜ ਲੈਂਦੀ ਹੈ। ਇਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ। ਤਾਂ ਫਿਰ ਇਹ ਗੱਲ ਬਾਰੇ ਉਸਦੀ ਭੂਆ ਆਪਣੇ ਭਰਾ ਨੂੰ ਦੱਸਦੀ ਆ। ਜਿਵੇਂ ਹੀ ਉਸਦਾ ਭਰਾ ਇਹ ਗੱਲ ਸੁਣਦਾ ਤਾਂ ਇਸ ਤੋਂ ਬਾਅਦ ਗੁੰਜਾ ਦਾ ਵਿਆਹ ਤੈਅ ਕਰ ਦਿੱਤਾ ਜਾਂਦਾ ਪ੍ਰਿਯਾਂਸ਼ੂ ਸਿੰਘ ਨਾਂ ਦੇ ਲੜਕੇ ਦੇ ਨਾਲ, ਜੋ ਕਿ ਵਧੀਆ ਪੜ੍ਹਿਆ ਲਿਖਿਆ ਲੜਕਾ ਸੀਗਾ। ਦੋਨਾਂ ਦੀ ਮੰਗਣੀ ਹੁੰਦੀ ਆ ਤਾਂ 2025 ਦੇ ਵਿੱਚ ਗੁੰਜਾ ਦਾ ਵਿਆਹ ਕੀਤਾ ਜਾਂਦਾ। ਜਿਸ ਦਿਨ ਗੁੰਜਾ ਦਾ ਵਿਆਹ ਸੀ ਉਸ ਦਿਨ ਉਹ ਆਪਣੇ ਪਤੀ ਦੇ ਨਾਲ ਗੱਲ ਘੱਟ ਕਰ ਰਹੀ ਸੀ, ਪਰ ਉਹ ਆਪਣੇ ਫੁੱਫੜ ਦੇ ਨਾਲ ਵਾਰ-ਵਾਰ ਗੱਲਬਾਤ ਕਰ ਰਹੀ ਸੀ। ਇਸ ਤੋਂ ਬਾਅਦ ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ ਤਾਂ ਗੁੰਜਾ ਆਪਣੇ ਸਹੁਰੇ ਘਰ ਵਿਆਹ ਕੇ ਚਲੀ ਜਾਂਦੀ ਹੈ। ਇਸ ਤੋਂ ਬਾਅਦ ਗੁੰਜਾ ਦਾ ਜਿਹੜਾ ਫੁੱਫੜ ਸੀਗਾ ਜੀਵਨ ਸਿੰਘ, ਉਹ ਗੁੰਜਾ ਨੂੰ ਮਿਲਣ ਵਾਸਤੇ ਉਹਦੇ ਸਹੁਰੇ ਵੀ ਚਲਿਆ ਜਾਂਦਾ ਸੀਗਾ, ਕਿਉਂਕਿ ਗੁੰਜਾ ਦੇ ਸਹੁਰਿਆਂ ਨੂੰ ਬਿਲਕੁਲ ਵੀ ਸ਼ੱਕ ਨਹੀਂ ਸੀ ਹੈਗਾ, ਕਿਉਂਕਿ ਉਹ ਆਪਣੇ ਫੁੱਫੜ ਦੇ ਕੋਲ ਹੀ ਰਹਿ ਕੇ ਪੜ੍ਹੀ ਸੀ ਅਤੇ ਉੱਥੇ ਹੀ ਉਹਨੇ ਪੜ੍ਹਾਈ ਕੀਤੀ ਸੀ। ਇਸ ਤੋਂ ਬਾਅਦ ਹੌਲੀ ਹੌਲੀ ਗੁੰਜਾ ਆਪਣੇ ਫੁੱਫੜ ਨੂੰ ਚੋਰੀਆਂ ਛਪੋਰੀਆਂ ਮਿਲਣ ਲੱਗ ਜਾਂਦੀ ਹੈ। ਪਰ ਜਿਹੜਾ ਗੁੰਜਾ ਦਾ ਪਤੀ ਸੀਗਾ ਉਹ ਗੁੰਜਾ ਨੂੰ ਇਸ ਗੱਲ ਤੋਂ ਰੋਕਣ ਲੱਗ ਗਿਆ ਸੀ। ਫਿਰ ਇਹ ਸਾਰੀ ਕਹਾਣੀ ਗੁੰਜਾ ਆਪਣੇ ਆਸ਼ਿਕ ਜੀਵਨ ਸਿੰਘ ਨੂੰ, ਜਾਣੀ ਕਿ ਆਪਣੇ ਫੁੱਫੜ ਨੂੰ ਦੱਸਦੀ ਆ ਅਤੇ ਇਸ ਤੋਂ ਬਾਅਦ ਫਿਰ ਗੁੰਜਾ ਤੇ ਉਸਦਾ ਫੁੱਫੜ ਦੋਨੋਂ ਜਾਣੇ ਮਿਲ ਕੇ ਇੱਕ ਮਰਡਰ ਦਾ ਪਲਾਨ ਕਰਦੇ ਨੇ।
ਅਤੇ ਗੁੰਜਾ ਦਾ ਫੁੱਫੜ ਜੀਵਨ ਸਿੰਘ ਫਿਰ ਦੋ ਸ਼ੂਟਰਾਂ ਨੂੰ ਹਾਇਰ ਕਰਦਾ, ਕਿਉਂਕਿ ਜਿਹੜਾ ਗੁੰਜਾ ਦਾ ਫੁੱਫੜ ਸੀਗਾ ਉਹ ਪੈਸੇ ਟਕੇ ਦੇ ਵਿੱਚ ਕਾਫੀ ਤਕੜਾ ਸੀਗਾ। ਉਹਦੇ ਕੋਲ ਕਈ ਪਲਾਂਟ ਸੀਗੇ, ਵਧੀਆ ਇਨਕਮ ਸੀ ਉਸਦੀ, ਕਈ ਸ਼ੋਰੂਮ ਵੀ ਸੀ ਉਹਦੇ ਅਤੇ ਵਧੀਆ ਲੋਕਾਂ ਨਾਲ ਉਸਦੀ ਬਹਿਣੀ ਉੱਠਣੀ ਸੀਗੀ। ਇਸ ਤੋਂ ਬਾਅਦ ਗੁੰਜਾ ਪੂਰੇ ਪਲਾਨ ਦੇ ਆਧਾਰ 'ਤੇ ਇਹ ਸਾਰੀ ਗੱਲਬਾਤ ਆਪਣੇ ਫੁੱਫੜ ਨਾਲ ਕਰਕੇ ਤਾਂ ਫਿਰ ਆਪਣੇ ਪਤੀ ਪ੍ਰਿਯਾਂਸ਼ੂ ਨੂੰ ਉਸਦੀ ਭੈਣ ਨੂੰ ਮਿਲਣ ਵਾਸਤੇ ਭੇਜ ਦਿੰਦੀ ਆ। ਜਿਵੇਂ ਹੀ ਉਸਦਾ ਪਤੀ ਆਪਣੀ ਭੈਣ ਕੋਲੇ ਜਾਂਦਾ, ਇਸ ਤੋਂ ਬਾਅਦ ਉਹ ਉੱਧਰੋਂ ਵਾਪਸ ਆ ਰਿਹਾ ਹੁੰਦਾ, ਤਾਂ ਇਸ ਤੋਂ ਬਾਅਦ ਗੁੰਜਾ ਪਹਿਲਾਂ ਤਾਂ ਆਪਣੇ ਪਤੀ ਨਾਲ ਫੋਨ 'ਤੇ ਗੱਲਬਾਤ ਕਰਦੀ ਆ। ਇਸ ਤੋਂ ਬਾਅਦ ਇਹ ਸਾਰੀ ਗੱਲਬਾਤ ਆਪਣੇ ਆਸ਼ਿਕ ਜੀਵਨ ਸਿੰਘ ਨੂੰ ਦੱਸਦੀ ਆ ਵੀ ਇਸ ਟਾਈਮ ਪ੍ਰਿਯਾਂਸ਼ੂ ਕਿੱਥੇ ਪਹੁੰਚ ਚੁੱਕਿਆ। ਉਹਦੀ ਸਾਰੀ ਜਿਹੜੀ ਲੋਕੇਸ਼ਨ ਡਿਟੇਲ ਹੈ ਉਹ ਨਾਲ ਦੀ ਨਾਲ ਜੀਵਨ ਸਿੰਘ ਨੂੰ ਦੱਸਦੀ ਹੈ। ਜੀਵਨ ਸਿੰਘ ਅੱਗੇ ਇਹ ਸਾਰੀ ਗੱਲਬਾਤ ਉਹਨਾਂ ਸ਼ੂਟਰਾਂ ਨੂੰ ਦੱਸਦਾ ਜਿਨ੍ਹਾਂ ਨੇ ਪ੍ਰਿਯਾਂਸ਼ੂ ਦਾ ਕਤਲ ਕੀਤਾ। ਜਿਵੇਂ ਹੀ ਪ੍ਰਿਯਾਂਸ਼ੂ ਆਪਣੇ ਘਰ ਤੋਂ 2 ਕਿਲੋਮੀਟਰ ਦੀ ਦੂਰੀ 'ਤੇ ਰਹਿ ਜਾਂਦਾ ਤਾਂ ਉਸਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਉਹ ਸ਼ੂਟਰ ਨੇ ਜਿਹੜੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਅਤੇ ਇਹ ਖਬਰ ਫਿਰ ਉੱਥੋਂ ਦੇ ਆਸ-ਪਾਸ ਦੇ ਲੋਕ ਪੁਲਿਸ ਨੂੰ ਦਿੰਦੇ ਨੇ ਅਤੇ ਪੁਲਿਸ ਮੌਕੇ 'ਤੇ ਪਹੁੰਚ ਕੇ ਪ੍ਰਿਯਾਂਸ਼ੂ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ। ਅਤੇ ਫਿਰ ਉਹਨਾਂ ਦੇ ਘਰਦਿਆਂ ਨੂੰ ਥੋੜ੍ਹਾ ਥੋੜ੍ਹਾ ਸ਼ੱਕ ਸੀਗਾ ਉਹਦੇ ਫੁੱਫੜ ਉੱਤੇ, ਕਿਉਂਕਿ ਫੁੱਫੜ ਉਸਦਾ ਲਗਾਤਾਰ ਆ ਰਿਹਾ ਸੀ। ਫੁੱਫੜ ਤੋਂ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪੁਲਿਸ ਉਹਨਾਂ ਦੇ ਘਰ ਆ ਜਾਂਦੀ ਹੈ। ਕੋਈ ਪੁਖਤਾ ਸਬੂਤ ਨਾ ਹੋਣ ਕਰਕੇ ਫੁੱਫੜ ਤੋਂ ਪੁੱਛਗਿੱਛ ਕਰਕੇ ਉਸ ਨੂੰ ਘਰ ਭੇਜ ਦਿੱਤਾ ਜਾਂਦਾ। ਇਸ ਤੋਂ ਬਾਅਦ ਪੁਲਿਸ ਦਾ ਸ਼ੱਕ ਜਾਂਦਾ ਗੁੰਜਾ ਉੱਤੇ। ਫਿਰ ਗੁੰਜਾ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਉਸ ਦੇ ਵਿੱਚੋਂ ਫਿਰ ਵੱਡੇ ਵੱਡੇ ਖੁਲਾਸੇ ਹੁੰਦੇ ਨੇ। ਪਤਾ ਲੱਗਦਾ ਕਿ ਜੋ ਗੁੰਜਾ ਸੀ ਉਹ ਆਪਣੇ ਫੁੱਫੜ ਦੇ ਨਾਲ ਵਾਰੀ-ਵਾਰੀ ਗੱਲ ਕਰ ਰਹੀ ਸੀ ਅਤੇ ਦੂਸਰੇ ਪਾਸੇ ਉਹ ਆਪਣੇ ਪਤੀ ਦੇ ਨਾਲ ਗੱਲਬਾਤ ਕਰ ਰਹੀ ਸੀ। ਤਾਂ ਇਸ ਤੋਂ ਬਾਅਦ ਫਿਰ ਉਹਦੇ ਫੁੱਫੜ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਪਤਾ ਲੱਗਿਆ ਕਿ ਉਸਦੇ ਫੁੱਫੜ ਨੇ ਹੀ ਦੋ ਸ਼ੂਟਰਾਂ ਨੂੰ ਹਾਇਰ ਕੀਤਾ ਸੀ। ਇਸ ਤੋਂ ਬਾਅਦ ਜਦੋਂ ਫਿਰ ਗੁੰਜਾ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਗੁੰਜਾ ਇਸ ਸਾਰੇ ਕਤਲਕਾਂਡ ਤੋਂ ਪਰਦਾ ਚੱਕਦੀ ਹੈ ਤੇ ਜੋ ਦੱਸਦੀ ਹੈ ਸਭ ਦੇ ਹੋਸ਼ ਉਡਾ ਕੇ ਰੱਖ ਦਿੰਦੀ ਹੈ। ਤਾਂ ਉਹ ਦੱਸਦੀ ਹੈ ਕਿ ਗੁੰਜਾ ਆਪਣੇ ਸਕੇ ਫੁੱਫੜ ਨੂੰ ਪਿਆਰ ਕਰਦੀ ਹੈ, ਜੋ ਕਿ ਗੁੰਜਾ ਤੋਂ ਤਕਰੀਬਨ 40-45 ਸਾਲ ਵੱਡਾ ਹੈਗਾ। ਗੁੰਜਾ ਦੀ ਉਮਰ 20 ਸਾਲ ਹੈ ਅਤੇ ਉਸਦੇ ਫੁੱਫੜ ਦੀ 60-65 ਸਾਲ ਉਮਰ ਹੈ। ਗੁੰਜਾ ਨੇ ਕਿਹਾ ਕਿ ਮੈਂ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ, ਮੈਂ ਉਸ ਬਿਨਾਂ ਨਹੀਂ ਜੀ ਸਕਦੀ। ਅਤੇ ਫਿਰ ਗੁੰਜਾ ਨੇ ਵੀ ਦੱਸਿਆ ਕਿ ਕਿਵੇਂ ਅਸੀਂ ਮਰਡਰ ਦੀ ਪਲਾਨਿੰਗ ਕੀਤੀ, ਕਿਵੇਂ ਅਸੀਂ ਦੋ ਸ਼ੂਟਰਾਂ ਨੂੰ ਹਾਇਰ ਕੀਤਾ ਅਤੇ ਪ੍ਰਿਯਾਂਸ਼ੂ ਨੂੰ ਮਰਵਾ ਦਿੱਤਾ। ਅਤੇ ਉਹਨੇ ਇਹ ਵੀ ਦੱਸਿਆ ਕਿ ਘਰਦਿਆਂ ਨੇ ਮੇਰਾ ਧੱਕੇ ਦੇ ਨਾਲ ਵਿਆਹ ਕੀਤਾ, ਕਿਉਂਕਿ ਪਹਿਲਾਂ ਹੀ ਮੇਰੇ ਫੁੱਫੜ ਨੇ ਮੇਰੇ ਦੋ ਰਿਸ਼ਤੇ ਤੁੜਵਾ ਦਿੱਤੇ ਸਨ, ਇਸ ਕਰਕੇ ਹੁਣ ਮੈਂ ਆਪਣੇ ਫੁੱਫੜ ਦੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਇਸ ਤੋਂ ਬਾਅਦ ਗੁੰਜਾ ਦੇ ਫੁੱਫੜ ਅਤੇ ਉਹਨਾਂ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ।
ਸੋ ਦਰਸ਼ਕੋ, ਇਹ ਕਹਾਣੀ ਸੁਣਾਉਣ ਦਾ ਸਾਡਾ ਇੱਕੋ ਇੱਕ ਮਕਸਦ ਹੈ ਤਾਂ ਕਿ ਹਰ ਇੱਕ ਘਟਨਾ ਤੋਂ ਕੁਝ ਨਾ ਕੁਝ ਸਿੱਖਿਆ ਜਾ ਸਕੇ। ਇਸ ਕਹਾਣੀ ਤੋਂ ਸਿੱਧ ਹੁੰਦਾ ਕਿ ਮਾੜੇ ਕੰਮ ਦਾ ਮਾੜਾ ਨਤੀਜਾ। ਗੁੰਜਾ ਨੇ ਲਾਲਚ ਦੀ ਖਾਤਰ, ਕਿਉਂਕਿ ਉਸ ਦਾ ਫੁੱਫੜ ਸੀ ਜਿਹੜਾ ਉਹ ਵਧੀਆ ਪੈਸੇ ਟਕੇ ਵਾਲਾ ਸੀ, ਉਸਨੇ ਲਾਲਚ ਦੀ ਖਾਤਰ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ, ਕਿਉਂਕਿ ਉਹਦੇ ਕੋਲ ਵਧੀਆ ਪਲਾਟ ਸੀ, ਗੱਡੀਆਂ ਸੀ ਅਤੇ ਵਧੀਆ ਸ਼ੋਰੂਮ ਸੀ। ਇਸ ਕਰਕੇ ਉਸਨੇ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ, ਪਰ ਉਸਨੂੰ ਇਹ ਨਹੀਂ ਸੀ ਪਤਾ ਕਿ ਬਾਅਦ ਦੇ ਵਿੱਚ ਮੈਨੂੰ ਪੂਰੀ ਉਮਰ ਜੇਲ੍ਹ ਦੇ ਵਿੱਚ ਕੱਟਣੀ ਪਊਗੀ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.